ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ England ਦੇ ਵਿੱਚ ਮੈਂ ਆਇਆ ਹੋਇਆ ਗ੍ਰੇਵੀਜ਼ੈਂਟ ਸ਼ਹਿਰ ਦੇ ਵਿੱਚ, ਤੇ ਇਹ ਗ੍ਰੇਵੀਜ਼ੈਂਟ ਦੇ ਵਿੱਚ ਪੂਰੇ England ਦੇ ਵਿੱਚ ਸਭ ਤੋਂ ਵੱਡਾ ਗੁਰੂ ਘਰ ਜਿਹੜਾ ਉਹ ਇੱਥੇ ਬਣਿਆ ਹੋਇਆ ਆ। ਤੁਸੀਂ ਪਿੱਛੇ ਦੇਖ ਸਕਦੇ ਹੋ। ਮੈਂ ਤੁਹਾਨੂੰ ਹੋਰ ਚੰਗੀ ਤਰ੍ਹਾਂ ਅੱਜ ਇਸ ਗੁਰੂ ਘਰ ਦੇ ਦਰਸ਼ਨ ਕਰਾਉਣਾ ਜੀ। ਮੇਰੇ ਨਾਲ ਤੁਸੀਂ ਇਸ ਵਲੋਗ ਦੇ ਉੱਤੇ ਬਣੇ ਰਹੋ। ਸਭ ਤੋਂ ਪਹਿਲਾਂ ਅਸੀਂ ਇਸ ਗੁਰੂ ਘਰ ਦੀ ਜਿਹੜੀ ਦਰਸ਼ਨ ਡਿਊਟੀ ਆ, ਉਹਦਾ ਅਸੀਂ ਦਰਸ਼ਨ ਕਰਦੇ ਹਾਂ, ਕਿਉਂਕਿ ਤੁਸੀਂ ਦੇਖੋ ਵੀ ਇਹ ਗੁਰੂ ਘਰ ਜਿਹੜਾ ਬਹੁਤ ਵੱਡੀ ਸਪੇਸ ਦੇ ਵਿੱਚ ਬਣਿਆ ਹੋਇਆ। ਪੂਰੇ England ਦੇ ਵਿੱਚ ਇੰਨੀ ਜ਼ਿਆਦਾ ਵੱਡੀ ਸਪੇਸ ਦੇ ਵਿੱਚ ਹੋਰ ਕੋਈ ਗੁਰੂ ਘਰ ਜਿਹੜਾ ਉਹ ਨਹੀਂ ਬਣਿਆ ਹੋਇਆ। ਇਹਦਾ ਪਾਰਕਿੰਗ ਏਰੀਆ ਵੀ ਬਹੁਤ ਵੱਡਾ ਤੇ ਹੋਰ ਵੀ ਲੰਗਰ ਹਾਲ ਵੀ ਬਹੁਤ ਵੱਡਾ ਹੈ। ਫਿਰ ਇਹਦੇ ਨਾਲ ਇੱਕ ਬਹੁਤ ਵੱਡਾ ਜਿਹੜਾ ਉਹ ਗਰਾਊਂਡ ਵੀ ਆ। ਤੇ ਤੁਸੀਂ ਤੇ ਦਰਸ਼ਨ ਡਿਊਟੀ ਦੇ ਨਾਲ ਹੀ ਆ ਜਿਹੜਾ ਇਹ ਜਿਹੜੀ ਗ੍ਰਿਲ ਲੱਗੀ ਹੋਈ, ਗ੍ਰਿਲ ਦੀ ਬੈਕ ਸਾਈਡ ਦੇ ਉੱਤੇ ਇਹ ਸਾਰਾ ਪਾਰਕਿੰਗ ਏਰੀਆ ਹੈ। ਤੇ ਉਹ ਸਾਹਮਣੇ ਆ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ, ਤੇ ਆ ਜਿਹੜਾ ਇਹਦੀ ਬੈਕ ਸਾਈਡ ਦੇ ਉੱਤੇ ਰੇਲ ਪਟਰੀ ਆ, ਸਟੇਸ਼ਨ ਆ। ਸਟੇਸ਼ਨ ਵੀ ਇੱਥੋਂ ਬਹੁਤ ਜ਼ਿਆਦਾ ਦੂਰ ਨਹੀਂ, ਸਟੇਸ਼ਨ ਵੀ ਬਹੁਤ ਲਾਗੇ ਆ। ਤੇ ਆਪਾਂ ਇਸ ਮੇਨ ਗੇਟ ਤੋਂ ਐਂਟਰੀ ਹੁੰਦੀ ਆ ਤੇ ਉਹ ਸਾਹਮਣੇ ਜਿਹੜੀ ਆ ਉਹ ਦਰਸ਼ਨ ਡਿਉਢੀ ਤੁਹਾਨੂੰ ਦਿਖਾਈ ਪੈ ਰਹੀ ਆ। ਚਲੋ ਆਪਾਂ ਹੁਣ ਇਸ ਤੋਂ ਅੱਗੇ ਚੱਲਦੇ ਆ। ਆ ਤੁਸੀਂ ਵੇਖੋ ਵੀ ਨਿਸ਼ਾਨ ਸਾਹਿਬ ਇਸ ਗੁਰੂ ਘਰ ਦਾ। ਤੇ England ਦੇ ਵਿੱਚ ਵੀ England ਦੇ ਵਿੱਚ ਜਿਹੜਾ ਜਿਹੜਾ ਦਿਨ ਆ ਉਹ ਕਾਫੀ ਲੇਟ ਛੁਪਦਾ, ਸਾਢੇ ਨੌ ਵਜੇ ਤੱਕ ਧੁੱਪ ਛਾਂ ਬਣੀ ਰਹਿੰਦੀ। ਆ ਗੁਰਦੁਆਰਾ ਸਾਹਿਬ ਦੀ ਬਾਹਰਲੇ ਪਾਸੇ ਬਿਲਡਿੰਗ ਸਟਾਰਟ ਹੋ ਰਹੀ ਆ। ਥੋੜਾ ਜਿਹਾ ਹੋਰ ਵੱਡਾ ਕਰਕੇ ਆਪਾਂ ਦੇਖਦੇ ਆ ਤੇ ਦੇਖੋ ਕਿੰਨਾ ਵਿਸ਼ਾਲ ਜਿਹੜਾ ਗੁਰੂ ਘਰ ਆ ਉਹ ਦਿਖਾਈ ਪੈ ਰਿਹਾ। ਉਹ ਜਿਹੜਾ ਸਾਹਮਣੇ ਏਰੀਆ ਉਹ ਫੁੱਟਬਾਲ ਗਰਾਊਂਡ ਆ, ਉਹ ਵੀ ਗੁਰੂ ਘਰ ਸਾਹਿਬ ਦੀ ਜਿਹੜੀ ਆ ਉਹ ਨਾਲ ਲੱਗਦੀ ਪ੍ਰਾਪਰਟੀ ਆ।
ਹਾਂਜੀ, ਇਹ ਦਰਵਾਜ਼ੇ ਦੀ ਐਂਟਰੀ ਆ, ਸਿੱਖ ਸੰਗਤਾਂ ਆ ਜਾ ਰਹੀਆਂ। ਇਹ ਅੰਦਰ ਦਾ ਏਰੀਆ ਬਹੁਤ ਹੀ ਖੂਬਸੂਰਤ, ਤੁਸੀਂ ਦੇਖੋ ਅੰਦਰ ਦੇ ਏਰੀਏ ਦੇ ਵਿੱਚ ਬਿਲਡਿੰਗ ਦੇਖੋ, ਪੂਰੇ ਉੱਪਰ ਤੱਕ ਬਣਿਆ ਹੋਇਆ ਹੈ ਪੂਰਾ ਐਂਟਰੀ ਦੇ ਵਿੱਚ। ਸਾਹਮਣੇ ਹੁਕਮਨਾਮਾ ਸਾਹਿਬ ਲਿਖਿਆ ਜਾਂਦਾ। ਹਾਂਜੀ, ਇਹ ਆ ਵੀਰ ਬਚਿੱਤਰ ਸਿੰਘ ਜੀ, ਗੁਰੂ ਘਰ ਦੇ ਵਿੱਚ ਸੇਵਾ ਕਰ ਰਹੇ ਆ ਲੰਗਰ ਦੀ। ਤੇ ਇਹ ਵੀ ਵੀਰ ਜੀ ਸਾਡੇ ਬੜੇ ਸਤਿਕਾਰਯੋਗ, ਇਹ ਵੀ ਚੌਵੀ ਘੰਟੇ ਗੁਰੂ ਘਰ ਵਿੱਚ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਆ। ਫਤਿਹ ਨਾਲ ਸਾਂਝ ਬਣਾ ਦਿਓ।
ਵਾਹਿਗੁਰੂ ਖਾਲਸਾ
ਵਾਹਿਗੁਰੂ। ਹਾਂ, ਤੇ ਸਾਰਾ ਜਿਹੜਾ ਏਰੀਆ ਤੁਸੀਂ ਦੇਖ ਰਹੇ ਹੋ, ਦੇਖੋ ਇਹ ਚਲੋ ਦਰਬਾਰ ਸਾਹਿਬ ਨੂੰ ਉੱਪਰ ਆ ਜਾਂਦੀਆਂ ਵਾ ਪੌੜੀਆਂ, ਉੱਤੇ ਦਾ ਖੂਬਸੂਰਤ ਦ੍ਰਿਸ਼। ਆਪਾਂ ਅੰਦਰ ਜਾ ਕੇ ਵੀ ਦਰਸ਼ਨ ਕਰਦੇ ਹਾਂ। ਇਹ ਪੌੜੀਆਂ ਚੜ੍ਹਦੇ ਚੱਲੀਏ ਤੇ ਤੁਸੀਂ ਦੇਖੋ ਗੁਰੂ ਘਰ ਦੀ ਇੱਕ ਵਿਸ਼ਾਲ ਬਿਲਡਿੰਗ ਜਿਹੜੀ ਆ ਉਹ ਸਾਨੂੰ ਦਿਖਾਈ ਪੈ ਰਹੀ ਆ। ਤੇ ਮਾਤਾ ਸਾਹਿਬ ਕੌਰ ਜੀ ਦੀ ਬੜੀ ਪਿਆਰੀ ਤਸਵੀਰ ਜਿਹੜੀ ਆ ਇੱਥੇ ਲੱਗੀ ਹੋਈ ਆ। ਕੇਵਲ ਇੱਥੇ ਨਹੀਂ, ਇਹ ਪੂਰਾ ਅਜਾਇਬ ਘਰ ਜਿਹੜਾ ਇਸ ਜਗ੍ਹਾ ਦੇ ਉੱਤੇ ਸੁਸ਼ੋਭਿਤ ਆ, ਭਾਈ ਸ਼ੋਭਾ ਸਿੰਘ ਅਜਾਇਬ ਘਰ। ਇਹ ਮੇਨ ਦੀਵਾਨ ਹਾਲ ਆ ਮਹਾਰਾਜ ਜੀ ਦਾ। ਇਸ ਸਮੇਂ ਸੁਖਾਸਨ ਸਾਹਿਬ ਕਰ ਦਿੱਤਾ ਹੋਇਆ ਹੈ। ਇੱਥੋਂ ਦੀ ਤੁਸੀਂ ਦੇਖੋ ਵੀ ਸਭ ਤੋਂ ਵੱਡਾ ਦੀਵਾਨ ਹਾਲ ਜਿਹੜਾ ਉਹ ਸਾਨੂੰ ਇੱਥੇ ਮਿਲੇਗਾ। ਹਾਲਾਂਕਿ ਲੰਡਨ ਦੇ ਵਿੱਚ ਵੀ ਪਾਰਕ ਐਵਨਿਊ ਸਾਊਥ ਹਾਲ ਦੇ ਵਿੱਚ ਗੁਰੂ ਘਰ, ਉਹਨਾਂ ਦਾ ਦੀਵਾਨ ਹਾਲ ਵੀ ਬੜਾ ਵੱਡਾ ਹੈ, ਤੇ ਨਾਲ ਨਾਲ ਇਹ ਵੀ ਦੀਵਾਨ ਹਾਲ ਜਿਹੜਾ ਪੂਰੇ England ਦੇ ਵਿੱਚ ਸਭ ਤੋਂ ਵੱਡਾ ਮੰਨਿਆ ਗਿਆ। ਤੇ ਇੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਾਵਨ ਸਰੂਪ ਪ੍ਰਕਾਸ਼ਮਾਨ ਹੁੰਦਾ ਹੈ। ਬੜਾ ਸੋਹਣਾ ਮਹਾਰਾਜ ਜੀ ਦੇ ਪ੍ਰਕਾਸ਼ਮਾਨ ਸਥਾਨ ਬਣਾਇਆ ਹੋਇਆ ਹੈ ਤੇ ਉੱਪਰ ਵਾਲੇ ਪਾਸੇ ਉੱਥੇ ਸੱਚਖੰਡ ਜਿਹੜਾ ਹੈ ਉਹ ਸਥਾਨ ਆ। ਤੇ ਤੁਸੀਂ ਦੇਖੋ ਮੀਨਾਕਾਰੀ ਕਿੰਨੀ ਖੂਬਸੂਰਤ ਜਿਹੜੀ ਆ ਉਹ ਕੀਤੀ ਗਈ ਹੈ ਜੀ। ਤੇ ਆਪਾਂ ਹੁਣ ਦੂਸਰਾ ਦੀਵਾਨ ਹਾਲ ਦੇਖਦੇ ਹਾਂ। ਹਾਂਜੀ, ਇਹ ਆ ਸੰਤ ਜਰਨੈਲ ਜੀ ਭਿੰਡਰਾਂ ਵਾਲਿਆਂ ਦੇ ਨਾਮ ਦੇ ਉੱਤੇ ਸੁਸ਼ੋਭਿਤ ਦੀਵਾਨ ਹਾਲ। ਤੇ ਇਹਦੇ ਨਾਲ ਇਹ ਭਾਈ ਫੌਜਾ ਸਿੰਘ ਜੀ, ਸ਼ਹੀਦ ਭਾਈ ਫੌਜਾ ਸਿੰਘ ਦੀਵਾਨ ਹਾਲ, ਗੁਰੂ ਸਾਹਿਬ ਜੀ ਪ੍ਰਕਾਸ਼ਮਾਨ ਆ, ਮਹਾਰਾਜ ਜੀ ਦਾ ਪਾਠ ਚੱਲ ਰਿਹਾ। ਇਹ England ਦਾ ਸਭ ਤੋਂ ਵੱਡਾ ਕਿਹਾ ਜਾ ਸਕਦਾ ਇਹ ਗੁਰੂ ਘਰ ਆ। ਇੱਥੇ ਬਹੁਤ ਦੂਰ ਦੁਰਾਡੇ ਤੋਂ ਸਿੱਖ ਸੰਗਤਾਂ ਵੀ ਆਉਂਦੀਆਂ ਨੇ। ਪੂਰੇ England ਦੇ ਵਿੱਚ ਉਹ ਸਿੱਖ ਸੰਗਤਾਂ ਇੱਥੇ ਮਹਾਰਾਜ ਦਾ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ। ਤੇ ਕਈਆਂ ਦੀ ਮਾਨਤਾ ਵੀ ਆ ਵੀ ਇੱਥੇ ਜਦੋਂ ਕੋਈ ਭਾਵਨਾ ਸਹਿਤ ਦਰਸ਼ਨ ਦੀਦਾਰ ਕਰਨ ਆਉਂਦਾ ਹੈ, ਉਹਦੀਆਂ ਮਾਨਤਾਵਾਂ ਵੀ, ਇੱਛਾਵਾਂ ਵੀ ਪੂਰੀਆਂ ਹੁੰਦੀਆਂ ਨੇ। ਸੋ ਜਦੋਂ ਗੁਰਪੁਰਬ ਵਾਲੇ ਦਿਨ ਹੁੰਦੇ ਆ ਤੇ ਬੜਾ ਭਾਰੀ ਸੰਗਤਾਂ ਦਾ ਇਕੱਠ ਹੁੰਦਾ, ਵਿਸ਼ੇਸ਼ ਕਰਕੇ ਜਦੋਂ ਵਿਸਾਖੀ ਦਾ ਦਿਹਾੜਾ ਹੋਵੇ, ਵਿਸਾਖੀ ਵਾਲੇ ਦਿਨ ਤੇ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ। ਪੂਰਾ ਗੁਰੂ ਘਰ ਦੇ ਵਿੱਚ ਸਿੱਖ ਸੰਗਤਾਂ ਦਾ ਪੂਰਾ ਜਿਹੜਾ ਹਜੂਮ ਪਹੁੰਚਿਆ ਹੁੰਦਾ। ਸੋ ਇਹ ਜਿਹੜਾ ਗੁਰੂ ਘਰ ਆ ਇਸ ਵਕਤ ਕਾਫੀ England ਦੇ ਵਿੱਚ ਫੇਮਸ ਗੁਰੂ ਘਰ ਆ। ਇਹ ਸਾਹਮਣੇ ਪ੍ਰਸ਼ਾਦ ਏਰੀਆ ਵਾ, ਇੱਥੋਂ ਸਿੱਖ ਸੰਗਤਾਂ ਨੂੰ ਪ੍ਰਸ਼ਾਦ ਦਿੱਤਾ ਜਾਂਦਾ ਹੈ। ਆਓ ਹੁਣ ਆਪਾਂ ਲੰਗਰ ਹਾਲ ਵਾਲੇ ਪਾਸੇ ਜਾਂਦੇ ਹਾਂ ਜੀ। ਇਹ ਮਾਤਾ ਖੀਵੀ ਜੀ ਦੇ ਨਾਮ ਤੇ ਲੰਗਰ ਹਾਲ ਸੁਸ਼ੋਭਿਤ ਕੀਤਾ ਗਿਆ ਸਿੱਖ ਸੰਗਤਾਂ ਵਾਸਤੇ, ਦਰਸ਼ਨ ਕਰਾਉਂਦੇ ਆ।
ਸੰਗਤ, ਸਿੱਖ ਸੰਗਤ ਦੇ ਸਹੂਲਤ ਵਾਸਤੇ ਇੱਥੇ ਲਿਫਟ ਵੀ ਲੱਗੀ ਹੋਈ ਆ। ਇਹ ਤਿੰਨ ਮੰਜ਼ਲੀ ਲਿਫਟ ਆ, ਉੱਪਰ ਤੱਕ ਜਾਂਦੀ ਆ। ਤੋ ਇਹ ਸੀ England ਦੇ ਵਿੱਚ ਸਭ ਤੋਂ ਵੱਡਾ ਗੁਰੂ ਘਰ, ਗ੍ਰੇਵੀਜ਼ੈਂਟ ਸ਼ਹਿਰ ਪੈਂਦਾ ਵਾ ਤੇ ਇਹਦੇ ਲਾਗੇ ਹੀ ਇੱਕ ਬਹੁਤ ਸੋਹਣਾ ਸਮੁੰਦਰੀ ਤੱਟ ਵੀ ਆ, ਬੰਦਰਗਾਹ ਵੀ ਬਣੀ ਹੋਈ ਆ, ਉੱਥੋਂ ਸਮੁੰਦਰੀ ਜਹਾਜ਼ ਵੀ ਚੱਲਦੇ ਆ ਤੇ ਕਾਫੀ ਖੂਬਸੂਰਤ ਏਰੀਆ। ਤੇ ਇੱਥੇ ਜਿਹੜੀ ਪੰਜਾਬੀਆਂ ਦੀ ਵਸੋਂ ਆ ਉਹ ਵੀ ਕਾਫੀ ਆ, ਪੰਜਾਬੀ ਬਹੁਤ ਵੱਡੀ ਗਿਣਤੀ 'ਚ ਰਹਿੰਦੇ। ਤੇ ਸਭ ਤੋਂ ਵੱਡੀ ਗੱਲ ਇਸ ਗੁਰੂ ਘਰ ਦੀ ਇਹ ਆ ਵੀ ਸਾਰੇ ਗ੍ਰੇਵੀਜ਼ੈਂਡ ਦੇ ਅੰਦਰ ਇੱਕ ਇਹ ਵੱਡਾ ਗੁਰੂ ਘਰ ਆ ਤੇ ਇੱਕ ਗੁਰੂ ਰਵਿਦਾਸ ਮਹਾਰਾਜ ਜੀ, ਉਹਨਾਂ ਦੇ ਨਾਮ ਦੇ ਉੱਤੇ ਸੁਸ਼ੋਭਿਤ ਆ। ਸਿੱਖ ਸੰਗਤ ਜਿਹੜੇ ਰਵਿਦਾਸ ਭਾਈਚਾਰੇ ਵਾਲੇ, ਉਹਨਾਂ ਨੇ ਗੁਰੂ ਘਰ ਬਣਾਇਆ ਹੋਇਆ ਤੇ ਇਕੱਲਾ ਇੱਕੋ ਇਹ ਵੱਡਾ ਗੁਰਦੁਆਰਾ ਵਾ, ਹੋਰ ਇਰਦ ਗਿਰਦ ਹੋਰ ਕੋਈ ਗੁਰਦੁਆਰਾ ਜਿਹੜਾ ਉਹ ਇਸ ਜਗ੍ਹਾ ਦੇ ਉੱਤੇ ਨਹੀਂ ਆ। ਸੋ ਮੈਂ ਉਮੀਦ ਕਰਦਾ ਤੁਸੀਂ ਇਸ ਗੁਰੂ ਘਰ ਦੇ ਦਰਸ਼ਨ ਕੀਤੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ ਜੀ, ਫਿਰ ਅਗਲੇ ਵਲੋਗ ਵਿੱਚ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।